ਕਾਹਦੇ ਲਈ ਇਕੱਠੇ ਹੋਏ ਕਿ ਪੈਸੇ ਦਿੱਤੇ ਨਹੀਂ ਰੈਲੀ 'ਚ ਜਾਣ ਲਈ?
ਰੈਲੀ ਦਾ ਪੈਸੇ ਨਹੀਂ ਦਿੱਤੇ ਜੀ
ਇੱਕ ਇੱਕ ਬੰਦਾ ਕਿੰਨੇ ਪੈਸੇ 'ਚ ਗੱਲ ਹੋਈ ਸੀ?
ਗੱਲ ਹੋਈ ਜੀ 400 ਰੁਪਏ ਜੀ।
ਅੱਛਾ।
ਹਾਂਜੀ, ਸਵੇਰ ਤੇ ਗਏ ਸੀ ਜੀ, ਹੁਣ ਛੱਡਿਆ ਜੀ 6 ਵਜੇ ਜੀ। 40 ਬੰਦੇ ਆ ਜੀ ਟੋਲੀ ਜੀ
ਬਾਊ ਨਾ। ਅੱਛਾ, ਕੀ ਕਿੰਨੇ ਰੁਪਏ ਦਿਹਾੜੀ ਗੱਲ ਹੋਈ ਸੀ?
400 ਰੁਪਏ ਜੀ
ਤੇ ਹੁਣ ਹੁਣ ਕੀ ਕਹਿੰਦੇ?
ਹੁਣ ਕਹਿੰਦੇ ਅਸੀਂ ਆ ਰਹੇ, ਤੁਸੀਂ
ਆਹ ਟੀ-ਸ਼ਰਟਾਂ ਦਿੱਤੀਆਂ ਸੀ, ਆਹ ਦਿਖਾਓ। ਅੱਛਾ, ਇਹ ਟੀ-ਸ਼ਰਟਾਂ ਦੇ ਦੀਆਂ ਉੱਤੇ ਬਸ। ਨਹੀਂ, ਹੁਣ ਤੁਸੀਂ ਉਰੇ ਪੈਸੇ ਲੈਣ ਨੂੰ ਖੜੇ ਆ ਤੇ ਹੁਣ ਕਿ- ਕਹਿੰਦੇ ਕੀ ਕਹਿੰਦੇ ਹੁਣ ਫੋਨ ਨਹੀਂ ਚੱਕ ਰਹੇ, ਕੀ ਕਹਿੰਦੇ?
ਹਾਂਜੀ ਹਾਂਜੀ ਪੈਸੇ ਲੈਣ ਨੂੰ ਖੜੇ ਹਾਂਜੀ ਹੁਣ ਫੋਨ ਨਹੀਂ ਚੱਕ ਰਹੇ ਜੀ।
ਓਕੇ
ਕਦੇ ਕਹਿੰਦੇ ਤੁਸੀਂ
700 ਰੁਪਏ ਦਿਹਾੜੀ ਜਾ ਰਹੀ ਹੈ, ਦਿਹਾੜੀ ਭੰਨ ਕੇ ਗਏ ਆ। ਇਹ ਕਹਿੰਦੇ ਅਸੀਂ 500 ਰੁਪਏ ਦਿਹਾੜੀ ਦੇ ਦੇਂਗੇ ਤੁਹਾਨੂੰ।
ਹਾਂ।
4 ਵਜੇ ਤੱਕ ਜੀ
ਰੋਟੀ ਪਾਣੀ ਤੁਹਾਨੂੰ ਨਾਲ ਦੇਂਗੇ। ਭੁੱਖੇ ਤੇ ਬੈਠੇ ਆ।
ਹਾਂ।
ਕੋਈ ਰੋਟੀ ਪਾਣੀ ਨਹੀਂ, ਕੋਈ ਕੁਛ ਨਹੀਂ ਮਿਲਿਆ ਸਾਨੂੰ ਸਮਝੇ ਜੀ
ਰਾਜ ਕੁਮਾਰ ਜੀ।
ਕਾਹਦੇ ਲਈ ਇਕੱਠੇ ਹੋਏ ਕਿ ਪੈਸੇ ਦਿੱਤੇ ਨਹੀਂ ਰੈਲੀ 'ਚ ਜਾਣ ਲਈ?
ਰੈਲੀ ਦਾ ਪੈਸੇ ਨਹੀਂ ਦਿੱਤੇ ਜੀ।
ਇੱਕ ਇੱਕ ਬੰਦਾ ਕਿੰਨੇ ਪੈਸੇ 'ਚ ਗੱਲ ਹੋਈ ਸੀ?
ਗੱਲ ਹੋਈ ਜੀ 400 ਰੁਪਏ ਜੀ।
ਅੱਛਾ।
ਹਾਂਜੀ, ਸਵੇਰ ਤੇ ਗਏ ਸੀ ਜੀ, ਹੁਣ ਛੱਡਿਆ ਜੀ 6 ਵਜੇ ਜੀ। ਸਾਨੂੰ ਕਹਿੰਦੇ ਕਹਿੰਦੇ ਉਰੇ ਖੜੋ ਕਿਲਾ ਚੌਂਕ ਚ, ਅਸੀਂ ਆਏ, ਤੁਹਾਨੂੰ 3 ਘੰਟੇ ਹੋ ਗਏ ਖੜੇ ਨੂੰ ਜੀ।
ਹਾਂ। ਕਿੰਨੇ ਬੰਦੇ ਆ ਤੁਹਾਡੇ ਸਾਰੇ?
40 ਬੰਦੇ ਆ ਜੀ ਟੋਲੀ ਜੀ
ਬਾਊ ਨਾ। ਅੱਛਾ, ਕੀ ਕਿੰਨੇ ਰੁਪਏ ਦਿਹਾੜੀ ਗੱਲ ਹੋਈ ਸੀ?
400 ਰੁਪਏ ਜੀ
ਤੇ ਹੁਣ ਹੁਣ ਕੀ ਕਹਿੰਦੇ?
ਹੁਣ ਕਹਿੰਦੇ ਅਸੀਂ ਆ ਰਹੇ, ਤੁਸੀਂ
ਆਹ ਟੀ-ਸ਼ਰਟਾਂ ਦਿੱਤੀਆਂ ਸੀ, ਆਹ ਦਿਖਾਓ। ਅੱਛਾ, ਇਹ ਟੀ-ਸ਼ਰਟਾਂ ਦੇ ਦੀਆਂ ਉੱਤੇ ਬਸ।
ਪਾ ਕੇ ਦਿਖਾ ਦੇਣਾ ਪਾ ਕੇ
ਹਾਂ, ਮੈਂ ਤਾਂ ਇਹਦਾ ਗਰੀਬਾਂ ਨਾਲ ਧੱਕਾ ਹੈ ਸਵੇਰ ਦੀ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹੁਣ ਨਹੀਂ ਪਾ ਪਾ ਕੇ ਦਿਖਾ ਦਿਓ ਉਹ ਪਾ ਲਿਓ
ਹੂੰ ਨਹੀਂ, ਹੁਣ ਤੁਸੀਂ ਉਰੇ ਪੈਸੇ ਲੈਣ ਨੂੰ ਖੜੇ ਆ ਤੇ ਹੁਣ ਕਿ- ਕਹਿੰਦੇ ਕੀ ਕਹਿੰਦੇ ਹੁਣ ਫੋਨ ਨਹੀਂ ਚੱਕ ਰਹੇ, ਕੀ ਕਹਿੰਦੇ?
ਹਾਂਜੀ ਹਾਂਜੀ ਪੈਸੇ ਲੈਣ ਨੂੰ ਖੜੇ ਹਾਂਜੀ ਹੁਣ ਫੋਨ ਨਹੀਂ ਚੱਕ ਰਹੇ ਜੀ।
ਓਕੇ
ਕਦੇ ਕਹਿੰਦੇ ਤੁਸੀਂ ਹਾਂਜੀ ਸਾਨੂੰ
ਪੰਜਾਹ ਪੰਜਾਹ ਦੇ ਕਰੀਬ ਬੰਦੇ ਸੀ।
ਹਾਂਜੀ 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 ਹਾਂਜੀ।
700 ਰੁਪਏ ਦਿਹਾੜੀ ਦੀ ਗੱਲ ਹੋਈ ਸੀ। ਹਾਂ।
ਨਹੀਂ ਜੀ, 400 ਰੁਪਏ ਦੀ ਗਾੜੀ।
ਸੌ ਰੁਪਏ
400 ਰੁਪਏ।
4 ਵਜੇ ਤੱਕ ਆ 7 ਵੱਜ ਗਏ ਜੀ ਹੁਣ
ਅਸੀਂ ਪੰਜ ਪੰਜ ਸੌ ਰੁਪਏ ਦੇਵਾਂਗੇ
ਇੱਕ ਮਿੰਟ, ਕੀ ਕਿਉਂ ਕਰ ਹਾਂਜੀ।
700 ਰੁਪਏ ਦਿਹਾੜੀ ਜਾ ਰਹੀ ਹੈ, ਦਿਹਾੜੀ ਭੰਨ ਕੇ ਗਏ ਆ। ਇਹ ਕਹਿੰਦੇ ਅਸੀਂ 500 ਰੁਪਏ ਦਿਹਾੜੀ ਦੇ ਦੇਂਗੇ ਤੁਹਾਨੂੰ।
ਹਾਂ।
4 ਵਜੇ ਤੱਕ ਜੀ
ਰੋਟੀ ਪਾਣੀ ਤੁਹਾਨੂੰ ਨਾਲ ਦੇਂਗੇ। ਭੁੱਖੇ ਤੇ ਬੈਠੇ ਆ।
ਹਾਂ।
ਕੋਈ ਰੋਟੀ ਪਾਣੀ ਨਹੀਂ, ਕੋਈ ਕੁਛ ਨਹੀਂ ਮਿਲਿਆ ਸਾਨੂੰ ਸਮਝੇ ਜੀ ਕਹਿੰਦੇ 4 ਵਜੇ ਤੁਹਾਨੂੰ ਛੱਡ ਦੇਂਗੇ।
4 ਵਜੇ ਤੱਕ ਨਾ ਛੱਡ ਦਾਂਗੇ
6 ਵਜੇ 6
ਹੂੰ
ਹੁਣ ਦੇਖੋ
ਵਜੇ ਉੱਥੇ ਵਿਹਲੇ ਹੋਏ ਆ, ਹੁਣ ਆਹ ਟਾਈਮ ਦੇਖ ਲਓ
ਦੇਖ
ਹੂੰ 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 ਓਕੇ, ਮਤਲਬ ਸਵੇਰੇ ਇਹ ਕਹਿ ਕੇ ਗਏ ਸੀ ਵੀ ਤੁਹਾਨੂੰ 400 ਰੁਪਏ ਦੇਵਾਂਗੇ।
ਹਾਂਜੀ ਹਾਂਜੀ।
ਦੇ ਪਰ ਬੰਦੇ ਨੂੰ।
ਹਾਂਜੀ।
ਹਜੇ ਤੱਕ ਕੋਈ ਨਹੀਂ ਆਇਆ ਮਤਲਬ
ਕੋਈ ਨਹੀਂ ਆਇਆ। ਹੁਣ ਪਤਾ ਅੱਗੋਂ ਫੋਨ ਨਹੀਂ ਚੱਕ ਰਹੀ ਜੀ ਅੱਗੋਂ ਜੇ ਫੋਨ ਚੱਕਦੇ ਆ ਕਹਿੰਦੇ ਵੀ ਸਵੇਰੇ ਮਿਲਾਂਗੇ ਜੀ। ਹਾਂਜੀ, ਕੋਈ ਨੇੜੇ ਜਾਣ ਵਾਲਾ, ਕੋਈ ਦੂਰ ਜਾਣ ਵਾਲਾ ਜੀ ਅਸੀਂ ਕਿਸੇ ਕੋਲ ਕਿਰਾਇਆ ਵੀ ਨਹੀਂ ਹੈਗਾ ਜੀ।
ਹੂੰ
ਇਹ ਦਿਹਾੜੀ
ਹਾਂਜੀ।
ਇਹ ਉਹ ਗਰੀਬ ਬੰਦੇ ਆ ਜਿਹੜੇ ਵਿਚਾਰੇ ਗਏ ਸੀ।
ਗਰੀਬ ਬੰਦੇ ਆ ਜੀ ਦਿਹਾੜੀ ਵਾਲੇ ਜਵਾਕ ਘਰਾਂ ਤੋਂ ਫੋਨ ਆ ਰਿਹਾ ਜੀ, ਘਰਾਂ ਦੇ ਜਵਾਕਾਂ ਦੇ ਫੋਨ ਆ ਰਿਹਾ ਜੀ। ਹਾਂਜੀ, ਮਾਹੌਲ ਖਰਾਬ ਆ ਜੀ।
ਹੂੰ ਹੂੰ।
ਮੇਰੇ ਨੂੰ ਖੂਨ ਵੀ ਕੱਢ ਲਿਆ ਜੀ ਖੂਨ ਵੀ ਕੱਢ ਲਿਆ ਮੁਆਰ।
ਹਾਂਜੀ।
ਪੈਸੇ ਵੀ ਕੱਢ ਲਈਏ ਤੇ ਗਰੀਬ
ਮਤਲਬ ਉੱਥੇ ਜਾ ਕੇ ਰੈਲੀ ਦੇ ਵਿੱਚ ਫੋਨ ਵੀ ਕੱਢ ਲਿਆ, ਪਰਸ ਵੀ।
ਪੈਸੇ ਵੀ ਕੱਢ ਲਏ ਹਾਂਜੀ ਹਾਂ।